ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਭਾਈ ਅੱਜ ਪੰਚਮ ਪਾਤਸ਼ਾਹ ਜੀ ਦੇ 52 ਅੱਖਰੀ ਦੇ 26ਵੀਂ ਸ਼ਲੋਕ ਆਰੰਭ ਹੁੰਦੇ ਹਨ। 25 ਸ਼ਲੋਕ ਸੰਪੂਰਨ ਹੋਏ ਸੀ। ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪੰਚਮ ਪਾਤਸ਼ਾਹ ਆਰਿਓ 255 ਅੰਗ ਤੇ ਪਾਤਸ਼ਾਹ ਜੀ ਦੇ ਸ਼ਲੋਕ ਸੁਭਾਇਮਾਨ ਹਨ। ਸਤਿਗੁਰੂ ਜੀ ਆਪਣੀ ਰਸਨਾ ਤੋਂ ਮੁਖਾਰਬਿੰਦ ਤੋਂ ਸਾਨੂੰ ਜੀਵਾਂ ਨੂੰ ਭਾਈ ਸ਼ਲੋਕ ਪੌੜੀ ਵਿੱਚ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਸ਼ਲੋਕ। ਅੰਤ ਕਰੋ ਤੁਮ ਅਨਕ ਬਿਧੋ, ਰਹਿ ਨ ਪਾਵੋ ਮੀਤੋ। ਜੀਵਤ ਰਹੋ ਹਰ ਹਰ ਭਜੋ, ਨਾਨਕ ਨਾਮ ਪ੍ਰੀਤ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਞ ਅਕਸ਼ਰ ਦੇ ਨਾਲ ਇਸ ਸ਼ਲੋਕ ਦੇ ਵਿੱਚ ਵਰਣਨ ਕਰਦੇ ਹਨ। ਭਾਵੇਂ ਪੰਜਾਬੀ ਦੇ ਵਿੱਚ ਇਹ ਅਕਸ਼ਰਾਂ ਦਾ ਬਹੁਤੋਂ ਵਰਤੋਂ ਨਹੀਂ ਕੀਤੀ ਗਈ। ਙ ਅਕਸ਼ਰ ਚੱਚੇ ਞ ਅਕਸ਼ਰ ਇਹ ਗੁਰਮੁਖੀ ਦੇ ਵਿੱਚ ਹੀ ਵਰਤਿਆ ਗਿਆ ਹੈ। ਆਮ ਪੰਜਾਬੀ ਵਿੱਚ ਆਪਾਂ ਬਹੁਤ ਘੱਟ ਸੁਣਦੇ ਹਾਂ ਇਹ ਅਕਸ਼ਰ। ਇੱਥੇ ਮਹਾਰਾਜ ਜੀ 52 ਅੱਖਰੀ ਦੇ ਵਿੱਚ, ਕਿਉਂਕਿ ਇਹ ਦੋਵੇਂ ਅਕਸ਼ਰ ਜਿਹੜਾ ਗੱਗੇ ਦੀ ਆਵਾਜ਼ ਕਰਦਾ ਙ ਹੁੰਦਾ, ਇਹ ਞ ਹੁੰਦਾ, ਇਹ ਵੀ ਨੱਕ ਦੇ ਵਿੱਚੋਂ ਆਵਾਜ਼ ਕੱਢਦਾ।
ਇਹਨੂੰ ਜੱਜੇ ਦੀ ਆਵਾਜ਼ ਨੂੰ ਨੱਕ ਚੋਂ ਜਦੋਂ ਕੱਢੀਏ, ਉਹ ਞੰਞਾ ਅਕਸ਼ਰ ਬਣ ਜਾਂਦਾ ਹੈ। ਤੇ ਇਸੇ ਞੰਞੇ ਦੇ ਨਾਲ ਮਹਾਰਾਜ ਜੀ ਇਹ ਲਫ਼ਜ਼ ਨੂੰ ਪ੍ਰਗਟ ਕਰਦੇ ਹਨ, ਯਤਨ ਕਰੋ ਤੁਮ ਅਨਕ ਬਿਧ, ਰਹਿ ਨਾ ਪਾਵੋ ਮੀਤ। ਮਹਾਰਾਜ ਜੀ ਕਹਿੰਦੇ, ਜਿੰਨਾ ਮਰਜ਼ੀ ਹੇ ਮਨੁੱਖ, ਹੇ ਪ੍ਰਾਨੀ, ਹੇ ਜਗਿਆਸੂ, ਤੂੰ ਯਤਨ ਕਰ, ਢੰਗ ਅਪਣਾ ਜ਼ਿੰਦਗੀ ਦੇ ਵਿੱਚ, ਪਰ ਇਹ ਮਹਾਰਾਜ ਜੀ ਕਹਿੰਦੇ ਸੰਸਾਰ ਦੇ ਵਿੱਚ ਸਦਾ ਅਸਥਿਰ ਰਹਿਣਾ ਨਹੀਂ ਹੈ। ਇਹ ਆਪੋ ਆਪਣੇ ਪਿਆਰਿਓ ਜੀਵਨ ਦੇ ਵਿੱਚ ਸਾਡੇ ਕਰਮਾਂ ਦੇ ਮੁਤਾਬਕ ਸਾਨੂੰ ਸਵਾਸਾਂ ਦੀ ਪੂੰਜੀ ਮਿਲੀ ਹੈ। ਉਹ ਪੂੰਜੀ ਦੇ ਮੁਤਾਬਕ ਹੀ ਸੰਸਾਰ ਵਿੱਚ ਰਹਿਣਾ ਹੁੰਦਾ। ਜਿੰਨਾ ਮਰਜ਼ੀ ਕੋਈ ਯਤਨ ਕਰ ਲੇ, ਢੰਗ ਤਰੀਕੇ ਬਣਾ ਲੇ, ਪਰ ਜਿਸ ਵੇਲੇ ਸਵਾਸ ਪੂਰੇ ਹੁੰਦੇ ਹਨ, ਇਹ ਸੰਸਾਰ ਨੂੰ ਅਲਵਿਦਾ ਕਹਿਣਾ ਪੈਂਦਾ। ਇਹ ਸਰੀਰੀ ਘਰ ਹੈ, ਸਰੀਰੀ ਚੋਲਾ ਹੈ, ਜਿਹੜਾ ਆਤਮਾ ਦਾ ਘਰ ਮੰਨਿਆ ਮਹਾਰਾਜ ਨੇ। ਜਿਵੇਂ ਸਾਡਾ ਸੰਸਾਰੀ ਘਰ ਹੈ, ਇਸ ਤਰ੍ਹਾਂ ਆਤਮਾ ਦਾ ਇਹ ਮੰਦਰ ਹੈ, ਘਰ ਹੈ, ਮਨੁੱਖਾ ਦੇਹ ਜਿਹੜੀ ਹੈ। ਪਰ ਇਹਨੂੰ ਸਫਲ ਕਿਵੇਂ ਬਣਾਉਣਾ? ਮਹਾਰਾਜ ਜੀ ਕਹਿੰਦੇ ਸੱਚੇ ਮਾਲਕ ਨੂੰ ਮਿੱਤਰ ਜਿਹੜਾ ਕੋਈ ਬਣਾ ਲੈਂਦਾ, ਉਹ ਇਹ ਘਰ ਦੇ ਵਿੱਚ ਆਤਮਾ ਨੂੰ ਅਮਰ ਕਰ ਲੈਂਦਾ। ਨਹੀਂ ਤਾਂ ਮਹਾਰਾਜ ਜੀ ਕਹਿੰਦੇ ਇੱਕ ਦਿਨ ਇਹ ਘਰ ਢਹਿ ਜਾਂਦਾ ਤੇ ਆਤਮਾ ਨੂੰ ਇੱਥੋਂ ਉਡਾਰੀ ਮਾਰਨੀ ਪੈਂਦੀ ਹੈ ਘਰ ਦੇ ਵਿੱਚੋਂ, ਇਹ ਸਰੀਰ ਦੇ ਅੰਦਰੋਂ। ਕੱਚਾ ਘੜ ਵੀ ਕਿਹਾ ਹੈ, ਅਨੇਕਾਂ ਹੀ ਬਾਣੀ ਦੇ ਵਿੱਚ ਇਹਨੂੰ ਨਾਮ ਦਿੱਤੇ ਹਨ। ਤੇ ਮਹਾਰਾਜ ਜੀ ਕਹਿੰਦੇ ਜਿੰਨਾ ਮਰਜ਼ੀ ਯਤਨ ਕਰ ਲੋ, ਅਨਕ ਵਿਧੀਆਂ ਅਪਣਾ ਲੋ, ਮਹਾਰਾਜ ਜੀ ਕਹਿੰਦੇ ਰਹਿ ਨਾ ਪਾਵੋ ਮੀਤ। ਮਹਾਰਾਜ ਜੀ ਕਹਿੰਦੇ ਸਦਾ ਇੱਥੇ ਸੰਸਾਰ ਵਿੱਚ ਪੱਕਾ ਸਾਡਾ ਰਹਿਣਾ ਨਹੀਂ ਹੈ। ਜੀਵਤ ਮਰਹੁ ਹਰ ਹਰ ਭਜੋ, ਨਾਨਕ ਨਾਮ ਪ੍ਰੀਤ। ਤੇ ਮਹਾਰਾਜ ਜੀ ਕਹਿੰਦੇ ਭਾਈ ਜਿਨ੍ਹਾਂ ਨੇ ਇਹ ਨਾਨਕ ਨਾਮ ਦੇ ਨਾਲ ਪ੍ਰੀਤ ਪਾ ਲਈ ਹੈ, ਉਹਦੀ ਬੰਦਗੀ, ਉਹਦਾ ਭਜਨ ਕਰਕੇ ਸੱਚੇ ਨਾਮ ਨਾਲ ਜਿਨ੍ਹਾਂ ਦੀ ਪ੍ਰੀਤ ਹੈ, ਜੀਵਤ ਰਹੋ। ਮਹਾਰਾਜ ਜੀ ਕਹਿੰਦੇ ਉਹਨਾਂ ਦੀ ਆਤਮਾ ਹੀ ਸਰਜੀਤ ਹੋ ਜਾਂਦੀ ਹੈ, ਉਹ ਅਮਰ ਹੋ ਜਾਂਦੀ ਹੈ, ਜੂਨਾਂ ਤੋਂ ਰਹਿਤ ਹੋ ਜਾਂਦੀ ਹੈ। ਜੀਵਤ ਰਹੋ ਹਰ ਹਰ ਭਜੋ, ਹਰੀ ਦਾ ਭਜਨ ਕਰਨ ਦੇ ਨਾਲ ਮਹਾਰਾਜ ਜੀ ਕਹਿੰਦੇ ਆਤਮਾ ਨੇ ਜੂਨਾਂ ਤੋਂ ਰਹਿਤ ਹੋਣਾ, ਅਮਰ ਹੋਣਾ, ਫਿਰ ਇਹਨੂੰ ਕੋਈ ਮਾਰ ਨਹੀਂ ਸਕਦਾ। ਫੁਰਨਿਆਂ ਦੇ ਵਿੱਚ ਮਨ ਮਰਦਾ, ਆਤਮਾ ਜਿਹੜੀ ਆ ਜੰਮਣ ਮਰਨ ਵਿੱਚ ਪਈ ਰਹਿੰਦੀ ਆ, ਕਦੀ ਕਿਹੜਾ ਸਰੀਰ ਲੈਣਾ ਪੈਂਦਾ ਉਹਨੂੰ, ਕਿਹੜਾ ਸਰੀਰ। ਪਰ ਮਹਾਰਾਜ ਜੀ ਕਹਿੰਦੇ ਹਰ ਹਰ ਭਜੋ, ਹਰੀ ਦਾ ਭਾਈ ਭਜਨ ਕਰਕੇ ਨਾਮ ਜਪ ਕੇ ਉਹਦੇ ਸੱਚੇ ਦੇ ਨਾਮ ਨਾਲ ਜਦੋਂ ਪ੍ਰੀਤੀ ਪੈ ਜਾਂਦੀ ਹੈ, ਇਹ ਮਹਾਰਾਜ ਜੀ ਕਹਿੰਦੇ ਇਹ ਜਿੰਦੀ ਆਤਮਾ ਜਿਹੜੀ ਹੈ ਜੀਵਤ ਹੋ ਜਾਂਦੀ ਹੈ, ਸਰਜੀਤ ਹੋ ਜਾਂਦੀ ਹੈ। ਪਵਣੀ ਮਹਾਰਾਜ ਜੀ ਪੌੜੀ ਵਰਣਨ ਕਰਦੇ ਹਨ। ਅੰਗਾ ਗਣੋ ਦ੍ਰਿੜ ਸਹੀ ਬਿਨਸਤ ਜਾਤ ਇਹ ਦੇਹ ਹੇਤ। ਮਹਾਰਾਜ ਜੀ ਆਪ ਪੌੜੀ ਦੇ ਵਿੱਚ ਵਰਣਨ ਕਰਦੇ ਹਨ ਗੰਗੇ ਅਕਸ਼ਰ ਦੇ ਨਾਲ। ਮਹਾਰਾਜ ਜੀ ਕਹਿੰਦੇ, ਗੰਗਾ ਗਣੋ ਦ੍ਰਿੜ ਸਹੀ ਬਿਨਸ ਜਾਤ ਹੇਤ। ਮਹਾਰਾਜ ਜੀ ਕਹਿੰਦੇ, ਜਿਹੜਾ ਹਿੱਤ ਸ੍ਰਿਸ਼ਟੀ ਦੇ ਵਿੱਚ ਸਾਡਾ ਮੋਹ ਹੈ, ਇੱਕ ਛਿਨ ਦੇ ਵਿੱਚ ਬਿਨਸ ਜਾਣਾ, ਖਤਮ ਹੋ ਜਾਣਾ ਹੈ। ਮਹਾਰਾਜ ਜੀ ਕਹਿੰਦੇ, ਛਿਨ ਦੇ ਵਿੱਚ ਸਭ ਕੁਝ ਛੱਡਣਾ ਪੈਂਦਾ ਹੈ, ਸਭ ਕੁਝ ਤਿਆਗਣਾ ਪੈਂਦਾ ਜਦੋਂ ਸਵਾਸ ਪੂਰੇ ਹੁੰਦੇ ਹਨ। ਜਿੰਨਾ ਮਰਜ਼ੀ ਕਿਸੇ ਨਾਲ ਹਿੱਤ ਹੋਵੇ, ਮੋਹ ਹੋਵੇ, ਉਸ ਦਿਨ ਟੁੱਟ ਜਾਂਦਾ, ਖਤਮ ਹੋ ਜਾਂਦਾ ਸਭ ਕੁਝ, ਤਹਿਸ ਨਹਿਸ ਹੋ ਜਾਂਦਾ, ਕਿਉਂਕਿ ਓਨਾ ਚਿਰ ਹੀ ਹੈ ਜਿੰਨਾ ਚਿਰ ਸਵਾਸਾਂ ਦੀ ਪੂੰਜੀ ਹੈ, ਇਹ ਮਨੁੱਖਾ ਦੇਹ ਹੈ, ਓਨਾ ਚਿਰ ਹੀ ਅਸੀਂ ਹਿੱਤ ਕਰਦੇ ਹਾਂ, ਮੋਹ ਕਰਦੇ ਹਾਂ। ਇਹ ਮੋਹ ਮਮਤਾ ਜਿਹੜੀ ਸ੍ਰਿਸ਼ਟੀ ਜਿਹਦੇ ਥਰੂ ਚੱਲ ਰਹੀ ਹੈ, ਜਿਹਨੂੰ ਤੀਜੇ ਪਾਤਸ਼ਾਹ ਜੀ ਨੇ ਬਾਣੀ ਵਿੱਚ ਵਰਣਨ ਕੀਤਾ, ਮਾਇਆ ਮਮਤਾ ਮੋਹਣੀ ਜਿਨ ਵਿੰਦ ਅੰਤਾਂ ਜਗ ਖਾਇਆ। ਮਹਾਰਾਜ ਜੀ ਕਹਿੰਦੇ, ਇੱਕ ਦਿਨ ਇਹ ਸਭ ਕੁਝ ਬਿਨਸ ਜਾਂਦਾ ਹੈ, ਇਹ ਹਿੱਤ ਖਤਮ ਹੋ ਜਾ। ਗਣਤੀ ਗਣੋ ਨਾ ਗਣ ਸਕੋ ਊਠ ਸਿਧਾਰੇ ਕੇਤ। ਤੇ ਮਹਾਰਾਜ ਜੀ ਕਹਿੰਦੇ, ਇਹ ਗਿਣਤੀ ਮਿੰਤੀ ਨਹੀਂ ਕਰ ਸਕਦੇ ਅਸੀਂ। ਊਠ ਇੱਕ ਦਿਨ ਮਹਾਰਾਜ ਜੀ ਕਹਿੰਦੇ ਇੱਥੋਂ ਉੱਠ ਕੇ ਜਾਣਾ ਪੈਂਦਾ, ਊਠ ਸਿਧਾਰੇ ਕੇਤ। ਮਹਾਰਾਜ ਜੀ ਕਹਿੰਦੇ, ਇਹ ਸੰਸਾਰ ਦੇ ਵਿੱਚ ਜਿੰਨਾ ਚਿਰ ਰਹਿਣਾ, ਓਨਾ ਚਿਰ ਹੀ ਸਭ ਕੁਝ ਸਾਨੂੰ ਮਾਇਆ ਦਾ ਛਲ ਹੈ, ਜਿਵੇਂ ਸੱਚ ਜਾਪਦਾ, ਪਰ ਇਹ ਸ੍ਰਿਸ਼ਟੀ ਝੂਠ ਦੇ ਨਿਆਈਂ ਹੈ। ਮਹਾਰਾਜ ਜੀ ਕਹਿੰਦੇ, ਜਦੋਂ ਜਾਣਾ, ਉੱਠ ਕੇ ਚਲੇ ਜਾਣਾ, ਉਦੋਂ ਕੁਝ ਵੀ ਨਾਲ ਨਹੀਂ ਜਾਣਾ, ਸਭ ਕੁਝ ਇੱਥੇ ਸੰਸਾਰ ਵਿੱਚ ਹੀ ਰਹਿ ਜਾਣਾ। ਨਾ ਪੇਖੋ ਸੋ ਬਿਨਸਤੋ ਕਾਸੋ ਕਰੀਏ ਸੰਗ। ਜਿੰਨਾ ਕੁਛ ਮਹਾਰਾਜ ਜੀ ਕਹਿੰਦੇ ਪੇਖਦੇ ਆ, ਦੇਖਦੇ ਆ ਅੱਖਾਂ ਦੇ ਨਾਲ, ਬਿਨਸਤੋ, ਮਹਾਰਾਜ ਜੀ ਕਹਿੰਦੇ ਬਿਨਸ ਜਾਣਾ। ਕਿਹਦੇ ਨਾਲ ਮਹਾਰਾਜ ਜੀ ਕਹਿੰਦੇ ਹਿੱਤ ਕਰੀਏ, ਕਾਸੋ ਕਰੀਏ ਸੰਗ। ਮਹਾਰਾਜ ਜੀ ਕਹਿੰਦੇ ਕਿਹਦਾ ਸੰਗ ਹੋਣਾ ਚਾਹੀਦਾ ਹੈ, ਕਿਹਦੀ ਪੱਕੀ ਦੋਸਤੀ ਹੈ ਜਿਹਦੇ ਨਾਲ ਅਸੀਂ ਹਿੱਤ ਕਰੀਏ, ਜਿਹੜਾ ਤੋੜ ਨਿਭੇ। ਇਹ ਸੰਗ ਸੰਸਾਰੀ ਹਿੱਤ ਜਿਹੜਾ ਹੈ, ਇਹ ਤਾਂ ਖਤਮ ਹੋ ਜਾਣਾ। ਤੇ ਬਚਨ ਕਰਦੇ ਨੇ ਮਹਾਰਾਜ ਜੀ, ਨੌ ਏਹਾ ਬਿਧ ਸਹੀ ਚਿੱਤ ਝੂਠੋ ਮਾਇਆ ਰੰਗ। ਮਹਾਰਾਜ ਜੀ ਕਹਿੰਦੇ ਇੱਥੇ ਹੈ ਜਿਹੜਾ ਸੰਸਾਰੀ ਮੋਹ ਹੈ, ਇਹ ਸਹੀ ਨਹੀਂ ਹੈ। ਮਹਾਰਾਜ ਜੀ ਕਹਿੰਦੇ ਇਹਨੇ ਖਤਮ ਹੋ ਜਾਣਾ। ਚਿੱਤ ਵੀ ਝੂਠੋ, ਮਹਾਰਾਜ ਜੀ ਕਹਿੰਦੇ ਝੂਠ ਦੇ ਸਮਾਨ ਹੈ ਮਾਇਆ ਦਾ ਰੰਗ ਜਿਹੜਾ ਹੈ, ਇਹ ਫਿੱਕਾ ਰੰਗ ਹੈ। ਇਹ ਜਿਵੇਂ ਸੰਸਾਰੀ ਰੰਗ ਜਿਹੜਾ ਕੱਚਾ ਰੰਗ ਉੱਡ ਜਾਂਦਾ ਹੈ ਨਾ, ਧੁੱਪ ਵਿੱਚ ਵੀ ਉੱਡ ਜਾਂਦਾ ਹੈ, ਕੱਚਾ ਰੰਗ ਪਾਣੀ ਵਿੱਚ ਵੀ ਨਿਕਲ ਜਾਂਦਾ। ਇਸੇ ਤਰ੍ਹਾਂ ਸੰਸਾਰ ਦਾ ਰੰਗ ਹੈ, 4 ਦਿਨ ਦਾ, ਕਦੀ ਸੁੱਖ ਮਿਲ ਗਿਆ, ਜੀਵਾਂ ਨਾਲ ਮੋਹ ਪੈ ਜਾਂਦਾ, ਕਿਤੇ ਟੁੱਟ ਜਾਂਦਾ। ਮਹਾਰਾਜ ਜੀ ਕਹਿੰਦੇ ਇਹ ਬਿਨਸ ਖਤਮ ਹੋਣ ਯੋਗ ਹੈ, ਮਾਇਆ ਦਾ ਰੰਗ ਹੈ ਜਿਹੜਾ। ਗਣਤ ਸੋਈ ਸੰਤ ਸੋਏ ਭਰਮ ਤੇ ਕਿਚਤ ਭਿੰਨ, ਅੰਧ ਕੂਪ ਤੇ ਤੈ ਕੱਢੋ ਜੈ ਹੋ ਸੋ ਪ੍ਰਸੰਨ। ਤੇ ਮਹਾਰਾਜ ਜੀ ਬਚਨ ਕਰਦੇ ਹਨ, ਕਹਿੰਦੇ ਸੋਈ ਸੰਤ ਸੋਏ ਭਰਮ ਤੇ ਕਿਚਤ ਭਿੰਨ। ਮਹਾਰਾਜ ਜੀ ਕਹਿੰਦੇ ਸਤ ਪਰਮੇਸ਼ਰ ਦੇ ਸੰਗ ਕਰੇਗਾ, ਭਰਮ ਜੋ ਮਹਾਰਾਜ ਜੀ ਕਹਿੰਦੇ ਬਾਹਰ ਕੱਢ ਦੇਣਗੇ ਮਹਾਰਾਜ। ਇਹ ਭਰਮ ਦੇ ਜਿਹੜੇ ਮਹਾਰਾਜ ਜੀ ਕਹਿੰਦੇ ਪਰਦਿਆਂ ਨੂੰ ਤੋੜ ਦਿੰਦੇ ਹਨ ਮਾਲਕ, ਇਹ ਭਰਮ ਤੋਂ ਰਹਿਤ ਕਰਦੇ ਨੇ ਇਹ ਮਨ ਨੂੰ, ਆਤਮਾ ਨੂੰ। ਤੇ ਮਹਾਰਾਜ ਜੀ ਕਹਿੰਦੇ ਅੰਧ ਘੋਰ ਤੋਂ ਬਾਹਰ ਕੱਢਦੇ ਨੇ। ਅੰਧ ਕੂਪ ਤੇ ਤੈ ਕਾਢੋ ਜੇ ਹੋਵੋ ਸੋ ਪ੍ਰਸੰਨ। ਇਹ ਅੰਧ ਘੋਰ ਹੈ ਸੰਸਾਰ ਜਿਹੜਾ, ਅੰਨ੍ਹਾਪਣ ਹੈ ਆਮ ਜੀਵਾਂ ਦਾ, ਅੰਨ੍ਹੇਪਣ ਤੋਂ ਮਹਾਰਾਜ ਜੀ ਸੁਜਾਖਾ ਕਰ ਦਿੰਦੇ ਹਨ। ਜਦੋਂ ਕੋਈ ਸੱਚੇ ਨਾਮ ਦਾ ਆਸਰਾ ਲੈਂਦਾ, ਓਟ ਲੈਂਦਾ, ਉਹ ਅਗਿਆਨਤਾ ਦਾ ਜਿਹੜਾ ਅੰਧ ਘੋਰ ਹੈ ਉਹਦਾ ਚੁੱਕਿਆ ਜਾਂਦਾ, ਖਤਮ ਹੋ ਜਾਂਦਾ। ਜੇ ਹੋਵੋ ਸੋ ਪ੍ਰਸੰਨ, ਜਦੋਂ ਪਰਮੇਸ਼ਰ ਨੂੰ, ਪ੍ਰਭੂ ਨੂੰ, ਸਤਿਗੁਰਾਂ ਨੂੰ ਕੋਈ ਜਗਿਆਸੂ ਪ੍ਰਸੰਨ ਕਰ ਲੈਂਦਾ। ਨਾ ਕੈ ਹਾਥ ਸਮਰੱਥ ਤੇ ਕਾਰਨ ਕਰਨੇ ਜੋਗ, ਨਾਨਕ ਤਾ ਉਸਤਤ ਕਰੋ ਵਹੋ ਕੀਓ ਸੰਜੋਗ। ਤੇ ਮਹਾਰਾਜ ਜੀ ਕਹਿੰਦੇ ਉਸਤਤ ਗਾਣ ਦੇ ਨਾਲ, ਇਹ ਨਾਨਕ ਤਾਂ ਉਸਤਤ ਉਹ ਮਾਲਕ ਦੀ, ਪ੍ਰਭੂ ਦੀ, ਮਹਾਰਾਜ ਜੀ ਕਹਿੰਦੇ ਉਸਤਤ ਗਾਣ ਦੇ ਨਾਲ, ਉਹਨੂੰ ਧਿਆਉਣ ਦੇ ਨਾਲ ਮਹਾਰਾਜ ਜੀ ਕਹਿੰਦੇ ਉਹ ਸਦਾ ਹੀ ਇਹ ਫੁਰਨਿਆਂ ਤੋਂ ਰਹਿਤ ਕਰ ਜਾਂਦਾ, ਆਪਣੀ ਮਿਹਰ ਦਾ, ਕਿਰਪਾ ਦਾ ਹੱਥ ਰੱਖ ਕੇ ਮਹਾਰਾਜ ਜੀ ਕਹਿੰਦੇ ਉਹ ਸੰਸਾਰ ਭਵ ਸਾਗਰ ਤੋਂ ਪਾਰ ਕਰ ਦਿੰਦਾ। ਸ਼ਲੋਕ। ਟੁੱਟੇ ਬੰਧਨ ਜਨਮ ਮਰਨ, ਸਾਧ ਸੇਵ ਸੁਖ ਪਾਏ। ਤੇ ਇਸ ਅਗਲੇ ਸ਼ਲੋਕ ਵਿੱਚ ਮਹਾਰਾਜ ਜੀ ਵਰਣਨ ਕਰਦੇ ਹਨ, ਟਾਕੇ ਅਕਸ਼ਰ ਤੋਂ ਉਪਦੇਸ਼ ਬਖਸ਼ਦੇ ਹਨ। ਟੁੱਟੇ ਬੰਧਨ ਜਨਮ ਮਰਨ, ਸਾਧ ਸੇਵ ਸੁਖ ਪਾਏ। ਮਹਾਰਾਜ ਜੀ ਕਹਿੰਦੇ ਸੱਚੇ ਮਾਲਕ ਦੀ ਸੇਵਾ ਕਮਾਉਣ ਦੇ ਨਾਲ ਸੁੱਖ, ਆਤਮਾ ਦਾ ਸੁੱਖ ਮਿਲਦਾ, ਸੱਚਾ ਸੁੱਖ। ਬੰਧਨ ਟੁੱਟ ਜਾਂਦੇ ਹਨ, ਜੰਮਣ ਮਰਨ ਤੋਂ ਮਹਾਰਾਜ ਜੀ ਕਹਿੰਦੇ ਆਤਮਾ ਛੁੱਟ ਜਾਂਦੀ ਹੈ। ਨਾਨਕ ਮਨੋ ਨਾ ਬਿਸਰੈ, ਗੁਣ ਨਿਧ ਗੋਬਿੰਦ ਰਾਏ। ਮਹਾਰਾਜ ਜੀ ਕਹਿੰਦੇ ਨਾਨਕ, ਇਹ ਮਨ ਜਿਹੜਾ ਉਹ ਮਾਲਕ ਦੇ ਗੁਣਾਂ ਦੇ ਵਿੱਚ ਸਮਾ ਜਾਂਦਾ। ਗੁਣ ਨਿਧ ਗੋਬਿੰਦ ਰਾਏ, ਜਦੋਂ ਕੋਈ ਗੁਣ ਮਾਲਕ ਦੇ, ਹਰੀ ਦੇ, ਪ੍ਰਭੂ ਦੇ, ਗੋਬਿੰਦ ਦੇ ਗੁਣਾਂ ਨੂੰ ਗਾਇਨ ਕਰਦਾ, ਜਿਹਵਾ ਰਾਹੀਂ ਉਹਨੂੰ ਧਿਆਉਂਦਾ, ਉਹਦੀ ਉਸਤਤ ਗਾਉਂਦਾ, ਤੇ ਮਹਾਰਾਜ ਜੀ ਕਹਿੰਦੇ ਮਨ ਜਿਹੜਾ ਉਹਦੇ ਚਰਨਾਂ ਵਿੱਚ ਆ ਟਿਕਦਾ। ਪੌੜੀ। ਟਹਿਲ ਕਰੋ ਤੋ ਏਕ ਕੀ, ਜਾਂ ਤੇ ਬਿਰਥਾ ਨਾ ਕੋਏ। ਪੌੜੀ ਮਹਾਰਾਜ ਜੀ ਵਰਣਨ ਕਰਦੇ ਹਨ। ਮਹਾਰਾਜ ਜੀ ਕਹਿੰਦੇ ਉਹ ਟਹਿਲ ਤੋਂ ਭਾਵ ਹੁੰਦਾ ਸੇਵਾ, ਚਾਕਰੀ ਕਰਨੀ, ਸੇਵਾ ਕਰਨੀ। ਮਹਾਰਾਜ ਜੀ ਕਹਿੰਦੇ ਇੱਕੋ ਮਾਲਕ ਦੀ ਤੂੰ ਟਹਿਲ ਕਰ, ਸੇਵਾ ਕਰ। ਤੋ ਏਕ ਕੀ, ਮਹਾਰਾਜ ਜੀ ਕਹਿੰਦੇ ਟਹਿਲ ਕਰੋ ਤੋ ਏਕ ਕੀ, ਜਾਂ ਤੇ ਬਿਰਥਾ ਨਾ ਕੋਏ। ਤੇ ਮਹਾਰਾਜ ਜੀ ਕਹਿੰਦੇ ਉਹਦੀ ਟਹਿਲ ਕਰੇਗਾ, ਚਾਕਰੀ ਕਰੇਗਾ, ਸੇਵਾ ਕਮਾਏਗਾ, ਉਹ ਬਿਰਥੀ ਥੋੜਾ ਜਾਵੇਗੀ। ਦੁਨੀਆ ਦੀ ਮਗਰ ਧੋੜਿਆ ਫਿਰੇਗਾ, ਦੁਨੀਆ ਦੇ ਕੰਮ ਕਰੇਗਾ, ਉਹ ਵਿਅਰਥ ਜਾ ਸਕਦੇ ਹਨ। ਪਰ ਸੱਚੇ ਮਾਲਕ ਦੀ ਜੇ ਚਾਕਰੀ ਕਰੇਗਾ, ਟਹਿਲ ਕਰੇਗਾ, ਉਹ ਕਿਤੇ ਵਿਅਰਥ ਜਾਵੇਗੀ? ਜਿਨ੍ਹਾਂ ਨੇ ਉਹਦੀ ਚਾਕਰੀ ਕੀਤੀ, ਉਹਦੀ ਟਹਿਲ ਕਮਾਈ ਪ੍ਰਭੂ ਦੀ, ਸਤਿਗੁਰਾਂ ਦੀ, ਉਹਨਾਂ ਨੇ ਸਭ ਕੁਝ ਪਾ ਲਿਆ, ਪ੍ਰਾਪਤੀ ਕਰ ਲਈ। ਤੇ ਸਾਧ ਸੰਗਤ ਜੀਓ, ਭਾਈ ਜੇਠਾ ਜੀ ਆਏ, ਦੇਖੋ ਇੰਨੀ ਟਹਿਲ ਕਮਾਈ, ਇੰਨੀ ਸੇਵਾ ਕੀਤੀ, ਭਾਵੇਂ ਬਚਪਨ ਦੇ ਵਿੱਚ ਮਾਂ ਪਿਓ ਦਾ ਦੇਹਾਂਤ ਹੋ ਗਿਆ, ਇਕੱਲੇ ਰਹਿ ਗਏ, ਨਾਨੀ ਨੇ ਪਾਲਣਾ ਕੀਤੀ, ਨਾਨਕੇ ਪਿੰਡ ਰਹੇ। ਫਿਰ ਮਹਾਰਾਜ ਗੁਰੂ ਅਮਰਦਾਸ ਦੀ ਸੇਵਾ, ਦਰ ਦੀ ਸੇਵਾ ਕਮਾਉਂਦੇ ਕਮਾਉਂਦੇ, ਚਾਕਰੀ ਕਰਦੇ ਕਰਦੇ ਦੇਖੋ ਗੁਰੂ ਦੇ ਵਿੱਚ ਤਬਦੀਲ ਹੋ ਗਏ। ਗੁਰੂ ਨਾਨਕ ਮਹਾਰਾਜ ਜੀ ਦੀ ਜੋਤ ਟਿਕ ਗਈ। ਇਹ ਚਾਕਰੀ ਹੈ, ਟਹਿਲ ਹੈ। ਮਹਾਰਾਜ ਜੀ ਕਹਿੰਦੇ ਇੱਕੋ ਦੀ ਜੇ ਟਹਿਲ ਕਰਾਂਗੇ, ਉਹ ਬਿਰਥੀ ਨਹੀਂ ਜਾਵੇਗੀ। ਮਨ ਤਨ ਮੁਖ ਹੀਏ ਵਸੈ ਜੋ ਚਾਹੋ ਸੋ ਹੋਏ। ਮਨ ਤਨ ਮਹਾਰਾਜ ਜੀ ਕਹਿੰਦੇ ਮੁਖ ਜਿਹੜਾ ਉਹਦੇ ਚਰਨਾਂ ਦੇ ਵਿੱਚ ਮਹਾਰਾਜ ਜੀ ਕਹਿੰਦੇ ਟਿਕ ਜਾਵੇ। ਜੋ ਮਹਾਰਾਜ ਜੀ ਕਹਿੰਦੇ ਮੁਖ ਚੋਂ ਕਹਾਂਗੇ ਉਹੀ ਹੋਏਗਾ। ਮਹਾਰਾਜ ਜੀ ਕਹਿੰਦੇ ਜਦੋਂ ਮੁਖ, ਮਨ ਤਨ ਅਤੇ ਮੁਖ ਦੇ ਵਿੱਚ ਉਹਦਾ ਵਾਸ ਹੋ ਜਾਂਦਾ ਹੈ, ਮਨ ਦੇ ਵਿੱਚ ਵੀ ਉਹ ਟਿਕ ਜਾਂਦਾ, ਮਨ ਜਿਹੜਾ ਭਟਕਣਾ ਤੋਂ ਰਹਿਤ ਹੋ ਜਾਂਦਾ, ਤਨ ਵੀ ਮਹਾਰਾਜ ਜੀ ਕਹਿੰਦੇ ਉਹਦੇ ਦਰਸ਼ਨ ਕਰਦਾ, ਮੁਖ ਜਿਹੜਾ ਉਹ ਸਦਾ ਹੀ ਉਹਨੂੰ ਗਾਣਾ ਕਰਦਾ, ਤੇ ਮਹਾਰਾਜ ਜੀ ਕਹਿੰਦੇ ਫਿਰ ਸਭ ਕੁਝ ਹੀ ਪਵਿੱਤਰ ਹੋ ਜਾਂਦਾ। ਜੋ ਚਾਹੁੰਦਾ ਮਨੁੱਖ ਉਹੀ ਹੁੰਦਾ, ਕਿਉਂਕਿ ਫਿਰ ਇੰਦਰੀਆਂ ਤੋਂ ਲੈ ਕੇ ਮਨੁੱਖ ਪਵਿੱਤਰ ਹੁੰਦਾ। ਜਿਹੜੇ ਭਗਤਾਂ ਨੇ ਉਹਨਾਂ ਨੂੰ ਮਨ ਤਨ ਮੁਖ ਤੋਂ ਗਾਣਾ ਕੀਤਾ, ਉਹ ਸਦਾ ਵਾਸਤੇ ਹੀ ਮਹਾਰਾਜ ਜੀ ਕਹਿੰਦੇ ਉਹਨਾਂ ਦੇ ਬਚਨ ਅਟੱਲ ਹੋਏ। ਉਹ ਮੁਖ ਪਵਿੱਤਰ ਹੋ ਜਾਂਦਾ, ਉਹ ਤਨ ਪਵਿੱਤਰ ਹੋ ਜਾਂਦਾ, ਉਹ ਮਨ ਪਵਿੱਤਰ ਹੋ ਜਾਂਦਾ। ਟਹਿਲੋ ਮਹਿਲ ਤਾ ਕੋ ਮਿਲੇ ਜਾ ਕੋ ਸਾਧ ਕਿਰਪਾਲ। ਤੇ ਮਹਾਰਾਜ ਜੀ ਕਹਿੰਦੇ ਉਹਦੇ ਦਰ ਦੀ ਸੇਵਾ, ਉਹਦੇ ਦਰਸ਼ਨ ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਮਿਲਦੇ ਹਨ ਜਿਨ੍ਹਾਂ ਤੇ ਉਹ ਕਿਰਪਾਲੂ ਹੋ ਜਾਵੇ। ਉਹ ਸਾਧ ਕਿਰਪਾਲ ਮਹਾਰਾਜ ਜੀ ਕਹਿੰਦੇ ਉਹ ਸੱਚਾ ਮਾਲਕ ਜਿਨ੍ਹਾਂ ਤੇ ਕਿਰਪਾ ਕਰਦਾ ਹੈ। ਸਾਧੂ ਸੰਗਤ ਤੋਂ ਬਸੈ ਜੋ ਆਪਨ ਹੋਏ ਦਿਆਲ। ਤੇ ਮਹਾਰਾਜ ਜੀ ਕਹਿੰਦੇ ਉਹ ਦਿਆਲ ਹੋ ਜਾਂਦਾ ਜਦੋਂ ਫਿਰ ਗੁਰੂ ਦੀ ਸੰਗਤ ਮਿਲਦੀ ਹੈ, ਸਾਧ ਸੰਗਤ ਦੀ ਪ੍ਰਾਪਤੀ ਹੁੰਦੀ ਹੈ। ਤਉ ਬਸੈ ਜੋ ਆਪਨ ਹੋਏ ਦਿਆਲ। ਜਦੋਂ ਆਪ ਕਿਰਪਾ ਧਾਰ ਦੇਣ, ਕਿਰਪਾ ਦੇ ਘਰ ਵਿੱਚ ਆ ਜਾਣ, ਉਹ ਸਾਧ ਸੰਗਤ ਵਿੱਚ ਸਦਾ ਹੀ ਉਹਦਾ ਵਾਸ ਹੈ, ਉਹ ਮਾਲਕ ਵਸਦਾ। ਜਦੋਂ ਪ੍ਰਾਪਤੀ ਹੁੰਦੀ ਹੈ ਤੇ ਮਹਾਰਾਜ ਜੀ ਕਹਿੰਦੇ ਟੋਹੇ ਟਾਹੇ ਬਹੁ ਭਵਨ ਬਿਨ ਨਾਮੇ ਸੁਖ ਨਾਹੇ, ਟਹਲੇ ਜਮ ਤੇ ਦੂਤ ਤੈ ਜੋ ਸਾਧੂ ਸੰਗ ਸਮਾਏ। ਤੇ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਸਾਧ ਸੰਗਤ ਪ੍ਰਾਪਤ ਕੀਤੀ, ਜਿਨ੍ਹਾਂ ਨੂੰ ਪ੍ਰਾਪਤੀ ਹੋ ਗਈ, ਮਹਾਰਾਜ ਜੀ ਕਹਿੰਦੇ ਜਮਦੂਤ ਵੀ ਉਹਨਾਂ ਦਾ ਕੁਝ ਨਹੀਂ ਵਿਗਾੜ ਸਕਦੇ। ਮਹਾਰਾਜ ਜੀ ਕਹਿੰਦੇ ਉਹ ਜਮਦੂਤਾਂ ਦੇ, ਮਹਾਰਾਜ ਜੀ ਕਹਿੰਦੇ ਉੱਥੇ ਕੀ ਲੈਣ ਦੇਣਾ, ਜਿਨ੍ਹਾਂ ਨੂੰ ਪ੍ਰਾਪਤੀ ਹੋ ਗਈ। ਵਾਰ ਵਾਰ ਜਾਓ ਸੰਤ ਸਦਕੇ, ਨਾਨਕ ਪਾਪ ਵਿਨਾਸੇ ਕਦਕੇ। ਅਖੀਰਲੀ ਤੁਕ ਚ ਮਹਾਰਾਜ ਬਚਨ ਕਰਦੇ ਹਨ। ਮਹਾਰਾਜ ਜੀ ਕੁਰਬਾਨ ਜਾਂਦੇ ਹਨ, ਬੇਨਤੀ ਦੀ ਤੁਕ ਉਚਾਰਨ ਕਰਦੇ ਹਨ, ਵਾਰ-ਵਾਰ ਕੁਰਬਾਨ ਜਾਂਦੇ ਹਨ ਸੰਤ ਸਦਕੇ। ਮਹਾਰਾਜ ਜੀ ਕਹਿੰਦੇ ਸਤ ਪਰਮੇਸ਼ਰ ਤੋਂ ਅਸੀਂ ਵਾਰਨੇ ਜਾਂਦੇ ਹਾਂ, ਸਦਕੇ ਜਾਂਦੇ ਹਾਂ। ਨਾਨਕ ਪਾਪ ਵਿਨਾਸੇ ਕਦਕੇ। ਨਾਨਕ ਉਹ ਮਾਲਕ ਨੇ ਕਿਰਪਾ ਧਾਰਤੀ, ਕਿਰਪਾ ਕਰਤੀ, ਜਿਨ੍ਹਾਂ ਨੇ ਸਾਡਾ ਮਨ ਆਤਮਾ ਨੂੰ ਨਿਰਮਲ ਕਰਤਾ। ਇਹ ਪਾਪਾਂ ਭਰੀ ਜ਼ਿੰਦਗੀ ਤੋਂ ਮਹਾਰਾਜ ਜੀ ਕਹਿੰਦੇ ਛੁਟਕਾਰਾ ਦਵਾਤਾ। ਉਹਨਾਂ ਨੇ ਇਹ ਮਨ ਅਤੇ ਆਤਮਾ ਨੂੰ ਸ਼ੁੱਧ ਕਰਤਾ। ਸੰਗਤ ਬਖਸ਼ ਕੇ, ਆਪਣੀ ਟਹਿਲ ਬਖਸ਼ ਕੇ, ਅਸੀਂ ਉਹਦੇ ਤੋਂ ਵਾਰ-ਵਾਰ ਸਤ ਪਰਮੇਸ਼ਰ ਤੋਂ ਕੁਰਬਾਨ ਜਾਂਦੇ ਹਾਂ, ਸਦਕੇ ਜਾਂਦੇ ਹਾਂ। ਇਹ ਅੱਜ ਦੇ ਸ਼ਲੋਕਾਂ ਦੀ ਵਿਚਾਰ ਹੈ। ਪਾਤਸ਼ਾਹ ਜੀ ਕਿਰਪਾ ਕਰਨ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੀ ਸੇਵਾ ਨਿਭਾਉਂਦੇ ਜੀ, ਨੇਕਾਂ ਹੀ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਜੀ ਸੁਮੱਤ ਬਖਸ਼ ਲੈਣ। ਆਈਆਂ ਸਮੂਹ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।